ਹਾਂ, ਬੁੱਢਾ ਵੀ ਹੋ ਜਾਂਦਾ ਬੰਦਾ ਛੇਤੀ ਤੱਤੇ ਨਹਾਉਣ ਨਾਲ ਜ਼ਿਆਦਾ।
ਜ਼ਿਆਦਾ ਨਹਾਉਣ ਨਾਲ।
ਜ਼ਿਆਦਾ ਨਹਾਉਣ ਨਾਲ। ਜਿੰਨਾ ਘੱਟ ਨਹਾਊ, ਓਨਾ ਯੰਗ ਰਹੂ ਬੰਦਾ। ਕਿਉਂਕਿ ਸਰੀਰ, ਭਲਾ ਕੀ ਚੱਕਰ, ਸਰੀਰ ਯੰਗ ਰਹਿਣਾ ਨਾ, ਬਾਡੀ ਯੰਗ ਰਹਿਣੀ ਆ। ਤੇ ਜੇ ਹੁਣ ਮੰਨ ਕੇ ਚੱਲ ਰੋਜ਼ ਨਹਾਈ ਜਾਵਾਂਗੇ, ਹੁਣ ਤੂੰ ਰੋਜ਼ ਨਹਾਉਣਾ, ਵੇਖ ਲਾ ਬੁੱਢਾ ਜਾਂਦਾ ਜਾਣਾ। ਨਾ, ਨਾ, ਅਗਰ ਜਾਂ ਤੇ ਬੁੱਢਾ ਹੋ ਜਾ ਤੇ ਜਾਂ ਫਿਰ ਨਹਾ ਲਾ। ਹਨਾ, ਨਹਾਈ ਜਾ ਫਿਰ ਭਰਾਵਾ, ਅਸੀਂ ਤੈਨੂੰ ਕੀ ਕਹਿੰਦੇ ਆ। ਵੀ ਕਿ ਉੱਤੇ ਜਾ ਕੇ ਇਹਦੀ ਸ਼ਰਟ ਲਾਹ ਕੇ ਉਹਨੂੰ ਕਹਿ ਲੀੜਾ ਆਪਦਾ ਢਿੱਡ ਦਿਖਾ। ਹੋਰ ਚਿੱਟਾ ਜਿਹਾ ਹੋਣਾ ਈ ਇਹ, ਬੱਗਾ ਜਿਹਾ।
ਉਹ ਕੁੜੀ ਆ ਰਾਤ ਤੜਕੇ ਦੀ 4 ਵਜੇ ਦੀ ਬੱਤੀ ਬੰਦ ਹੋਈ ਆ। ਤੇ ਨਹੀਂ ਮੈਂ ਕੁੜੀ ਗਰਮ ਪਤੀਲਾ ਕਰਾ ਕੇ ਫਿਰ ਨਹਾ।
ਬੱਤੀ ਸਾਰੇ ਬੰਦ ਹੋਈ ਆ।
ਵੇਖ ਲੈ ਤੱਤੇ ਪਾਣੀ ਨਾਲ ਨਹਾ ਕੇ ਆਇਆ ਨਾ, ਬਸ ਤੱਤਾ ਪਾਣੀ ਮੌਤ ਈ।
ਹਾਂ, ਤੱਤਾ ਪਾਣੀ ਪਤੀਲਾ ਕਰਾ ਕੇ ਤੇ ਫਿਰ ਨਹਾ ਕੇ ਆਇਆ।
ਤੱਤੇ ਪਾਣੀ ਨਾਲ ਨਹੀਂ ਨਾ ਨਹਾਉਣਾ।
ਧੁੰਦ ਜੀ ਪੈਂਦੀ ਕੁੜੀ ਐ, ਤੜਕੇ ਬੰਦ ਕਰ ਦਿੰਦੇ ਸਾਲੇ।
ਨਾ, ਨਾ, ਚੱਕਰ ਹੀ ਇਹ ਹੈ ਨਾ, ਤੱਤੇ ਪਾਣੀ ਨਾਲ ਨਹੀਂ ਨਹਾਉਣਾ। ਜੇ ਤੇ ਐ ਸਹੀ ਰਹਿਣਾ ਤੰਦਰੁਸਤ, ਫਿਰ ਜਿਹੜਾ ਚੁਬੱਚੇ ਦਾ ਪਾਣੀ ਉਹਦੇ ਨਾਲ ਨਹਾ।
ਠੀਕ ਆ ਫਿਰ।
ਚੁਬੱਚੇ।
ਚੁਬੱਚੇ ਦੇ ਪਾਣੀ ਨਾਲ, ਠੰਡੇ ਨਾਲ।
ਕੁੜੀ ਆ, ਪਤਾ ਨਹੀਂ ਕਿਹੜਾ ਕੁੜੀ ਆ, ਮੈਂਟਲ ਜਿਹਾ। ਚੁਬੱਚੇ 'ਚ ਚੁੱਭੀ ਮਾਰ ਕੇ ਤੇ ਸਾਲਾ ਮੁੜ ਕੇ ਮੋਟਰਸਾਈਕਲ ਤੇ ਚੜ੍ਹ ਗਿਆ ਉਦਾਂ ਹੀ ਭੈਣ।
ਆਹੋ, ਉਹ ਬੜੀ ਚੱਲਣ ਡਈ। ਤੁਹਾਨੂੰ ਭੇਜੀ ਮੈਂ, ਭਲਵਾਨ ਆ ਨਾ।
ਮਾਰ ਕੇ ਨੀ ਚੁੱਭੀ ਪਾਉਣਾ। ਸਾਲਾ।